ਜਿਹੜੇ ਦੁੱਖ ਦੀ ਘੜੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਸੋਗ ਸੁਨੇਹੇ ਤੇ, ਜਿਹੜੇ ਕਿ ਇਮਾਨਦਾਰ ਬੰਦੇ ਹੁੰਦੇ ਆ, ਲੋਕਾਂ ਦੇ ਵਿੱਚ ਵਿਚਰਨ ਵਾਲੇ, ਸੱਚ ਦੀ ਆਵਾਜ਼ ਉਠਾਉਣ ਵਾਲੇ, ਜਦੋਂ ਉਹਨਾਂ ਤੇ ਇਹੋ ਜਿਹੀਆਂ ਘਟਨਾ ਵਾਪਰਦੀਆਂ, ਲੋਕ ਐਟੋਮੈਟਿਕ ਇਕੱਠੇ ਹੁੰਦੇ ਨੇ। ਕਿਉਂ? ਉੱਥੇ ਪਤਾ ਲੱਗਦਾ ਵੀ ਬੰਦਾ ਇਮਾਨਦਾਰ ਆ, ਲੋਕਾਂ ਦੇ ਵਿੱਚ ਵਿਚਰਦੇ ਨੇ, ਮਜ਼ਦੂਰਾਂ ਦੇ ਹਾਮੀ ਨੇ। ਗਰੀਬ ਸਭ ਤੋਂ ਜ਼ਿਆਦਾ ਇਕੱਠ ਜੇ ਸੋਚੀਏ ਤਾਂ ਸਾਡੇ ਮਜ਼ਦੂਰਾਂ ਦਾ ਇਕੱਠ ਵੱਧ ਸੀ ਮਗਰ, ਕਿਉਂ ਸਾਡੇ ਜਿਹੜਾ ਵਿਹੜੇ ਦੇ ਨਾਲ ਜ਼ਿਆਦਾ ਭਰਪਣ ਆ ਇਹਨਾਂ ਦਾ, ਦਲਬਾਰਾ ਸਿੰਘ ਦਾ ਤੇ ਦਲਬਾਰਾ ਸਿੰਘ ਦੇ ਪਰਿਵਾਰ ਦਾ। 5 ਸਾਲ ਸਰਪੰਚੀ ਵੀ ਕੀਤੀ ਆ, ਨਾਲ ਅਸੀਂ ਪੰਚਾਇਤ ਮੈਂਬਰ ਰਹੇ ਹਾਂ। ਸਾਨੂੰ ਪਤਾ ਲੱਗਦਾ ਵੀ ਬਹੁਤ ਇਮਾਨਦਾਰ ਤੇ ਯਕੀਨ ਵਾਲੇ ਬੰਦੇ ਨੇ, ਕਿਸੇ ਵੀ ਬੰਦੇ ਨੂੰ ਨਹੀਂ ਜਵਾਬ ਦਿੰਦੇ ਇਹ। ਜਿਹੜਾ ਕਿ ਲੋਕਾਂ ਦਾ ਇਕੱਠ ਆ, ਠਾਠਾਂ ਮਾਰਦਾ ਹੁੰਦਾ, ਉਸ ਤੋਂ ਪਤਾ ਲੱਗਦਾ ਵੀ ਬੰਦੇ ਇਹ ਲੋਕਾਂ ਦੇ ਵਿੱਚ ਵਿਚਰਦੇ ਨੇ, ਲੋਕਾਂ ਦੇ ਕੰਮ ਕਰਦੇ ਨੇ, ਲੋਕਾਂ ਦੇ ਕੰਮ ਆਉਣ ਵਾਲੇ ਨੇ। ਕਿਉਂ ਜਿਹੜੇ ਇਹੋ ਜਿਹੇ ਇਮਾਨਦਾਰ ਬੰਦੇ ਨੇ, ਉਹ ਬਿਰਲੇ ਹੀ ਹੁੰਦੇ ਨੇ ਤੇ ਬਿਰਲੇ ਹੀ ਜੰਮਦੇ ਨੇ। ਮਰਨਾ ਹਰ ਇੱਕ ਨੇ ਆ, ਹਰ ਇੱਕ ਨੇ ਜੰਮਣਾ, ਪਰ ਜਿਵੇਂ ਕਬੀਰ ਸਾਹਿਬ ਨੇ ਕਹਿੰਦਾ ਵੀ ਮੇਰੇ ਮਰਨ ਦਾ ਆਨੰਦ, ਕਹਿੰਦਾ ਜਗ ਸੇ ਸਭ ਮਰੇ ਮੇਰੇ ਮਰਨ ਆਨੰਦ। ਵੀ ਜਿਹੜਾ ਮਰਨ ਦਾ ਵੀ ਫਰਕ ਆ ਨਾ ਡੋਡੀ, ਕਈ ਇਹੋ ਜਿਹੇ ਨੇ। ਹੁਣ ਇਹ ਸਮਾਂ ਚੱਲਦਾ ਜਿਹੜਾ ਲੋਕ ਜਿਵੇਂ ਪਸ਼ੂਆਂ ਦੇ ਰੱਸੇ ਲਾਹੁੰਦੇ ਸੀ, ਅੱਜ ਬਜ਼ੁਰਗਾਂ ਦੀ ਸੇਵਾ ਕਰਨ ਦੇ ਮਾਰੇ, ਰੋਟੀ ਦੇਣ ਦੀ ਮਾਰੇ ਆਸ਼ਰਮਾਂ ਦੇ ਵਿੱਚ ਵਾਰੀ ਨਹੀਂ ਆਉਂਦੀ ਬਜ਼ੁਰਗਾਂ ਦੀ। ਜਿਹੜੇ ਕਿ ਅਸੀਂ ਦੇਖਦੇ ਹਾਂ ਨੰਬਰਾਂ ਦੇ ਹਿਸਾਬ ਦੇ ਨਾਲ ਆਸ਼ਰਮ ਵਾਲੇ ਸਾਂਭਦੇ ਨੇ। ਜਿਹੜੇ ਆਸ਼ਰਮ ਵੀ ਹੈ, ਅਸੀਂ ਉਹਨੂੰ ਆਸ਼ਰਮ ਨਾ ਕਹੀਏ, ਅੱਜ ਕੱਲ੍ਹ ਨਾਂ ਨੇ, ਜਾਂ ਉਹ ਪ੍ਰਾਪਰਟੀ ਦੇਖਦੇ ਨੇ ਜਾਂ ਉਹ ਪੈਨਸ਼ਨ ਜਾਂ ਤਨਖਾਹ ਦੇਖਦੇ ਨੇ ਇਹਦੀ ਕਿੰਨੀ ਸੀ, ਕਿੰਨੀ ਪ੍ਰਾਪਰਟੀ ਇਹਦੇ ਕੋਲੇ। ਪਰ ਵੇਖਿਆ ਵੀ 5-6 ਮਹੀਨੇ ਤੋਂ ਦਲਬਾਰਾ ਸਿੰਘ ਬਿਮਾਰ ਰਿਹਾ, ਪਰਿਵਾਰ ਨੇ ਇਹਦੀ ਸੇਵਾ ਬਹੁਤ ਕੀਤੀ, ਇੱਕ ਮਿੰਟ ਵੀ ਨਹੀਂ ਪਰੇ ਪਰਿਵਾਰ ਹੋਇਆ ਇਹਨਾਂ ਨਾਲੋਂ ਵਧੀਆ ਪਰਿਵਾਰ। ਜਿਹੜਾ ਕਿ ਸੋਗ ਸੁਨੇਹੇ ਦੀ ਆਵਾਜ਼ ਲੋਕਾਂ ਦੇ ਵਿੱਚ ਪਹੁੰਚਾਉਣੀ, ਮੈਂ ਧੰਨਵਾਦ ਕਰੂੰਗਾ ਨੰਬਰ 1 ਪੰਜਾਬ ਨਿਊਜ਼ ਦਾ, ਤੇ ਜਿਹੜਾ ਲੋਕਾਂ ਨੇ ਬਹੁਤ ਵਧੀਆ ਹਿੱਸਾ ਲਿਆ। ਸਿਆਣੇ ਕਹਿੰਦੇ ਇਕੱਠ ਦਿਖਾਇਆ, ਜਿੰਨੇ ਵੀ ਸਾਡੀ ਸੰਗਤ ਸੀ ਬਹੁਤ ਜ਼ਿਆਦਾ, ਉਹਨਾਂ ਦਾ ਵੀ ਧੰਨਵਾਦ ਕਰੂੰਗਾ। ਮੈਂ ਇਹੀ ਇੱਕ ਲਾਸਟ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਸੇਵਾ ਵਾ ਅਸਲ ਮਾਂ ਪਿਓ ਦੀ ਆ। ਜਿਹੜਾ ਮੰਦਰਾਂ ਤੇ ਜਾਣਾ ਜਾਂ ਮਸੀਤਾਂ ਦੇ ਵਿੱਚ ਜਾਣਾ ਜਾਂ ਗੁਰਦੁਆਰਿਆਂ 'ਚ ਨੱਕ ਘਸਾਉਣੇ ਜਾਂ ਮਸੀਤਾਂ 'ਚ ਘਸਾਉਣੇ, ਸਾਡਾ ਪੱਥਰ ਤੇ ਨੱਕ ਘਸਾਉਣ ਦਾ ਕੋਈ ਆਸਰਾ ਨਹੀਂ, ਕੋਈ ਫਾਇਦਾ ਨਹੀਂ। ਸਾਡੇ ਘਰੇ ਮੰਦਰ ਆ, ਘਰੇ ਮਸੀਤ ਆ, ਸਾਡੇ ਘਰ ਦੇ ਵਿੱਚ ਸਭ ਕੁਛ ਆ, ਗੁਰਦੁਆਰਾ ਵੀ ਸਾਡੇ ਘਰ 'ਚ ਆ ਜੇ ਅਸੀਂ ਸੋਚੀਏ ਤਾਂ। ਠੀਕ ਆ, ਕਈਆਂ ਦੇ ਪਰਿਵਾਰ ਰੁਲ ਕੇ ਮਰ ਜਾਂਦੇ ਨੇ, ਬਾਅਦ ਦੇ ਵਿੱਚ ਅਸੀਂ ਜਲੇਬੀਆਂ ਕੱਢ ਦਿੰਦੇ ਨੇ। ਮਰਨ ਵਾਲੇ ਨੇ ਕੋਈ ਜਲੇਬੀਆਂ ਨਹੀਂ ਦੇਖਣੀਆਂ, ਨਾ ਉਹਨੇ ਜਲੇਬੀਆਂ ਖਾਣੀਆਂ ਜਾਂ ਉਹਨੇ ਲੱਡੂ ਖਾਣੇ ਆ। ਸਭ ਤੋਂ ਵੱਡੀ ਸੇਵਾ ਮਾਂ ਪਿਓ ਦੀ ਆ। ਜੇ ਅਸੀਂ ਅਸਲ ਰੱਬ ਸਮਝ ਲਈਏ ਤਾਂ ਸਾਡੇ ਘਰ ਦੇ ਵਿੱਚ ਰੱਬ ਬੈਠਾ, ਪਰ ਸਾਡੇ ਦਿਮਾਗ 'ਚ ਨਹੀਂ ਹੈ ਵੀ ਸਾਡਾ ਰੱਬ ਕਿੱਥੇ ਆ। ਸਾਡੀ ਸੋਚ ਹੀ ਇੰਨੀ ਕੁ ਬਣ ਗਈ ਜਿਹੜਾ ਕਿ ਅਸੀਂ ਵਧੀਆ ਗੱਲ ਨੂੰ ਨਾ ਸਮਝ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਧਾਰ ਟੇਕ ਹੈ ਹਰਿ ਨਾਮੈ ਸੁਖ ਮੰਡਾ ਹੈ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬਿਨਤੀ ਸੁਣੋ ਮੇਰੇ ਮੀਤਾ, ਸਤ ਟਹਿਲ ਕੀ ਬੇਲਾ, ਇਹਾ ਠਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਸਾਤ ਘਟਾ ਜਨ ਸਰਵਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਭਇਓ ਸੰਸਾਰ ਵਿਕਾਰ ਸੰਸੇਵੈ, ਤਰਿਓ ਬ੍ਰਹਮ ਗਿਆਨੀ, ਤਿਸੈ ਜਗਾਇ ਕੀ ਆਵਿਓ ਰੰਗ, ਅਕਥ ਕਥਾ ਨ ਜਾਣੀ। ਜਾ ਕੋ ਆਏ ਸੋਈ ਬਿਹਾਰਿਓ, ਹਰ ਗੁਰ ਤੇ ਮਨ ਬਸੇਰਾ, ਇੰਜ ਕਰ ਮਹਿਰ ਪਾਵੋ ਸੁਖ ਸਹਿਜ, ਬਹੁਰ ਨ ਹੋਇ ਤੇਰਾ। ਅੰਤਰਜਾਮੀ ਪੁਰਖ ਵਿਧਾਤੇ, ਕਰਤਾ ਮਨ ਕੇ ਪੂਰੇ। ਨਾਨਕ ਦਾਸ ਮੈਂ ਸੁਖ ਮੰਗੈ, ਸਭ ਕਰ ਸੰਤਨ ਕੇ ਪੂਰੇ। ਅੰਤਰਜਾਮੀ ਪੁਰਖ ਵਿਧਾਤੇ, ਕਰਤਾ ਮਨ ਕੇ ਪੂਰੇ। ਨਾਨਕ ਦਾਸ ਮੈਂ ਸੁਖ ਮੰਗੈ, ਸਭ ਕਰ ਸੰਤਨ ਕੀ ਪੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮੇ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਮ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲੇ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ, ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਸ੍ਰੀ ਵਾਹਿਗੁਰੂ ਜੀ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠਿਆ ਜਪਿਆ ਤਪਿਆ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਏ, ਦੇ ਕੇ ਅੰਡੜ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਰਨੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਸ੍ਰੀ ਵਾਹਿਗੁਰੂ ਜੀ।
ਇਹਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਤਨ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਜੀ। ਇਸ ਸਮੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕਹੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਿਤਿ ਆਵੈ ਤਿਤਿ ਆਵਣ ਕਾ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਤਹਾਂ ਤਹਾਂ ਰੱਛਾ ਰਾਜ ਸਾਹਿਬ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੈ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹੁ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਕਾ ਦਾਸੀ ਇਸ਼ਨਾਨ, ਚੌਂਕੀਆਂ ਢੰਡਾ ਵੰਗਾ ਜੁਗਾ ਜਗ ਅਟਲ ਧੰਨ ਧੰਨ ਜੈਕਾਰ ਖਾਲਸਾ ਜੀ ਬੋਲਣਾ ਜੀ। ਪੜਿਆ ਗਿਆ ਖੁੱਲੇ ਦਰਸ਼ਨੀ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਜੀ ਦੇ ਹੁਕਮ ਅਨੁਸਾਰ ਰਾਣਾ ਰਾਉ ਨਾ ਕੋ ਰਹਾਈ, ਰੰਗ ਨਾ ਪੰਗ ਫਕੀਰ। ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ ਦੇ ਮਹਾਂਵਾਕ ਅਨੁਸਾਰ ਭਾਈ ਦਰਬਾਰਾ ਸਿੰਘ ਦੀ ਰਾਤ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੇ ਪੰਚ ਭੌਤਿਕ ਸਰੀਰ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਿਆ ਕੇ ਅਗਨ ਭੇਟ ਕੀਤਾ ਗਿਆ ਹੈ। ਸੱਚੇ ਪਾਤਸ਼ਾਹ ਜੀ, ਭਾਈ ਦਰਬਾਰਾ ਸਿੰਘ ਤੋਂ ਜ਼ਿੰਦਗੀ 'ਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸੱਚੇ ਪਾਤਸ਼ਾਹ ਜੀ, ਇਸ ਵੇਲੇ ਸੋਹਿਲਾ ਬਾਣੀ ਦੇ ਜਾਪ ਹਨ, ਬਾਣੀ ਦੇ ਜਾਪ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਸਕਦੀਆਂ, ਅਣਜਾਣ ਬੱਚਿਆਂ ਕੇ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤੀ ਕਰੋ ਨਿਬੇਰਾ, ਅਬ ਕੀ ਵਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਆਵਾਗਮਨ ਦੇ ਚੱਕਰਾਂ ਤੋਂ ਬਚਾ ਕੇ ਆਪ ਜੀ ਨੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਸੁਮੱਤ ਬਖਸ਼ਣੀਆਂ, ਖੁਸ਼ੀਆਂ ਬਖਸ਼ਣੀਆਂ। ਧੰਨ ਸ਼੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਰੀ।